ਹੱਡ ਚੀਰਦੀ ਠੰਡ ਦੇ ਦਰਮਿਆਨ ਪਿਛਲਾ ਹਫ਼ਤਾ ਸਿਆਸੀ ਸਰਗਰਮੀਆਂ ਦੇ ਲਿਹਾਜ਼ ਨਾਲ ਖੂਬ ਭਖਿਆ, ਐ ਮਤਲਬ ਕਿ ਲੱਟ ਲੱਟ ਕਰਦੇ ਤੰਦੂਰ ਵਾਂਗੂ। ਸ੍ਰੀ ਅਕਾਲ ਤਖਤ ਸਾਹਿਬ ਤੇ ਮੁੱਖ ਮੰਤਰੀ ਨੂੰ ਤਲਬ ਕੀਤਾ ਜਾਂਦਾ ਹੈ, ਉਹ ਅੱਗੋਂ ਅਪੀਲ ਕਰਦੇ ਆ ਕਿ ਲਾਈਵ ਟੈਲੀਕਾਸਟ ਕਰੋ। ਇਸ ਤੋਂ ਇਲਾਵਾ ਜੇ ਆਪਾਂ ਦੇਖੀਏ ਤਾਂ ਹੈਲੀਪੈਡ, ਹੈਲੀਕਾਪਟਰ, ਉਹ ਸਭ ਕੁਝ ਚਰਚਿਤ ਰਿਹਾ, ਪਰ ਦੋ ਤਗੜੇ ਇਵੈਂਟ ਜਿਹੜੇ ਸੀਗੇ ਉਹ ਵੀ ਆਯੋਜਿਤ ਹੋਏ। ਇੱਕ ਦੇ ਵਿੱਚ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਜਿੱਤੇ ਉਮੀਦਵਾਰਾਂ ਨੂੰ ਸਹੁੰ ਚੁਕਾਈ ਗਈ, ਜਿਸ ਦੀ ਪ੍ਰਧਾਨਗੀ ਆਬਵੀਅਸ ਹੈ ਕੇਜਰੀਵਾਲ ਸਾਹਿਬ ਕਰਨਗੇ, ਜਿਹੜੇ ਸਰਕਾਰੀ ਤੌਰ ਤੇ ਹੁਣ ਤੱਕ ਚੌਂਕੀਦਾਰ ਵੀ ਨਹੀਂ ਰਹੇ, ਪਰ ਉਹ ਸਿਆਸੀ ਬੇਰੁਜ਼ਗਾਰ ਨੇ, ਇੱਥੇ ਉਹਨਾਂ ਦੀ ਸਰਕਾਰ ਹੈ। ਉਹਨਾਂ ਨੂੰ ਗਾਹੇ ਬਗਾਹੇ ਵਕਤ ਬੇਵਕਤ ਅਹਿਸਾਸ ਕਰਵਾ ਦਿੱਤਾ ਜਾਂਦਾ ਹੈ ਕਿ ਤੁਸੀਂ ਹਾਲੇ ਵੀ ਪਾਵਰਫੁਲ ਹੋ। ਖੈਰ, ਦੂਸਰਾ ਇਵੈਂਟ ਸੀ ਯੁੱਧ ਨਸ਼ਿਆਂ ਵਿਰੁੱਧ ਦਾ ਫੇਜ਼ ਟੂ। ਅਸੀਂ ਅੱਜ ਇਹਦੇ ਤੇ ਗੱਲ ਕਰਨੀ ਚਾਹਾਂਗੇ, ਅਸੀਂ ਇਹਦੇ ਤੇ ਹੀ ਕੇਂਦਰਿਤ ਰਹਾਂਗੇ ਕਿਉਂਕਿ ਬਹੁਤ ਘੱਟ ਗੱਲ ਹੋਈ ਆ। ਵੇਖੋ, ਦੋ ਹਜ਼ਾਰ ਤੇਰਾਂ ਚੌਦਾਂ ਤੋਂ ਜਿਹੜਾ ਮੁੱਦਾ ਇੰਨਾ ਭਖਿਆ ਇੰਨਾ ਭਖਿਆ ਕਿ ਕਈ ਸਰਕਾਰਾਂ ਬਣੀਆਂ ਬਦਲੀਆਂ, ਉਸ ਮੁੱਦੇ ਤੇ ਚਰਚਾ ਬਹੁਤ ਘੱਟ ਹੋਈ, ਕਿਉਂਕਿ ਸਰਕਾਰ ਆਈ, ਸਰਕਾਰ ਦਾ ਇਵੈਂਟ ਹੋਇਆ, ਸਰਕਾਰ ਨੇ ਸੈਕੰਡ ਫੇਜ਼ ਲਾਂਚ ਕੀਤਾ, ਬਲਤੇਜ ਪੰਨੂ ਜੀ ਆਏ, ਉਹਨਾਂ ਨੇ ਜਾਣਕਾਰੀਆਂ ਮੀਡੀਆ ਸਾਹਮਣੇ ਪੇਸ਼ ਕੀਤੀਆਂ ਤੇ ਉਸ ਤੋਂ ਬਾਅਦ ਕੰਮ ਓਕੇ ਆ। ਖੈਰ ਦੇਖੋ, ਮੇਰਾ ਇੱਕ ਕੰਮ ਕਰਨ ਦਾ ਹਮੇਸ਼ਾ ਉਸੂਲ ਰਿਹਾ ਹੈ, ਸਿਧਾਂਤ ਰਿਹਾ ਹੈ ਕਿ ਮੈਂ ਕਦੇ ਵੀ ਕਿਸੇ ਨੀਤੀ ਨੂੰ ਬਿਲਕੁਲ ਰਿਜ਼ਲਟ ਮਿਲਣ ਤੱਕ ਨਕਾਰਦਾ ਨਹੀਂ। ਯੁੱਧ ਨਸ਼ਿਆਂ ਵਿਰੁੱਧ ਚੱਲਿਆ ਸੀ ਤੇ ਅਸੀਂ ਆਖਿਆ ਸੀਗਾ ਕਿ ਦੇਖਦੇ ਹਾਂ ਇਹ ਕੀ ਕਰਦੇ ਆ, ਪਰ ਹੁਣ ਇੱਕ ਫੇਜ਼ ਖਤਮ ਹੋ ਚੁੱਕਾ ਹੈ ਤੇ ਅਸੀਂ ਗੱਲ ਕਰਨ ਦੇ ਹੱਕਦਾਰ ਹਾਂ। ਹਾਲਾਂਕਿ ਬੁਲਡੋਜ਼ਰ ਵਗੈਰਾ ਜੋ ਚੱਲਿਆ ਸੀਗਾ, ਮੈਂ ਉਹਦੇ ਤੇ ਬਹੁਤ ਪਹਿਲਾਂ ਹੀ ਕਹਿ ਦਿੱਤਾ ਸੀਗਾ ਕਿ ਇਹ ਕਾਰਵਾਈ ਜਿਹੜੀ ਹੈ ਨਾ ਤਾਂ ਇਹ ਬਹੁਤੀ ਜ਼ਿਆਦਾ ਫਾਇਦੇਮੰਦ ਆ ਤੇ ਨਾ ਹੀ ਇਹ ਵਿਧਾਨਕ ਤੌਰ ਤੇ ਜਾਇਜ਼ ਆ। ਇਸ ਨੂੰ ਫਿਰ ਕਾਨੂੰਨੀ ਤੌਰ ਤੇ ਚੈਲੰਜ ਵੀ ਆਏ ਤੇ ਫਿਰ ਇੱਥੋਂ ਤੱਕ ਵੀ ਪਤਾ ਲੱਗਾ ਕਿ ਜਿਹੜੇ ਘਰ ਢਾਏ ਗਏ ਸਨ ਉਹ ਨਜਾਇਜ਼ ਉਸਾਰੀ ਦੇ ਨਾਮ ਤੇ ਢਾਏ ਗਏ, ਤੇ ਫਿਰ ਉਸ ਤੋਂ ਬਾਅਦ ਕੁਝ ਘਰਾਂ ਦੀ ਦੁਬਾਰਾ ਉਸਾਰੀ ਵੀ ਹੋ ਚੁੱਕੀ ਹੈ। ਐਸੀਆਂ ਮੀਡੀਆ 'ਚ ਰਿਪੋਰਟਾਂ ਖੂਬ ਨੇ। ਬਹਰਹਾਲ ਅਸੀਂ ਅੰਕੜਿਆਂ ਤੇ ਚੱਲੀਏ ਜੋ ਸਰਕਾਰ ਨੇ ਪੇਸ਼ ਕੀਤੇ ਆ ਕਿ ਦੇਖੋ ਜੀ, ਦਸ ਮਹੀਨਿਆਂ 'ਚ ਨਸ਼ਾ ਤਸਕਰਾਂ ਦੇ ਖਿਲਾਫ ਅਠਾਈ ਹਜ਼ਾਰ ਮਾਮਲੇ ਦਰਜ ਕੀਤੇ ਗਏ ਨੇ, ਅਠਾਸੀ ਫੀਸਦ ਮਾਮਲਿਆਂ 'ਚ ਦੋਸ਼ੀਆਂ ਨੂੰ ਕੈਦ ਦੀ ਸਜ਼ਾ ਹੋਈ ਹੈ ਤੇ ਬਿਆਲੀ ਹਜ਼ਾਰ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਤੇ ਇਹਨਾਂ 'ਚੋਂ ਸਾਢੇ ਤਿੰਨ ਸੌ ਵੱਡੇ ਤਸਕਰ ਸਨ, ਸਾਢੇ ਤਿੰਨ ਸੌ ਸਿਰਫ ਵੱਡੇ ਤਸਕਰ ਸਨ। ਔਰ ਜੋ ਇਹ ਕਹਿ ਰਹੇ ਕਿ ਦਸ ਮਹੀਨਿਆਂ 'ਚ ਨਸ਼ਾ ਤਸਕਰਾਂ ਦੇ ਖਿਲਾਫ ਅਠਾਈ ਹਜ਼ਾਰ ਮੁਕੱਦਮੇ ਦਰਜ ਕੀਤੇ, ਇਹ ਹੋ ਸਕਦਾ ਹੈ, ਪਰ ਕੋਈ ਸਿੰਗਲ ਮਾਮਲਾ, ਜੋ ਤੁਸੀਂ ਕਹਿ ਰਹੇ ਹੋ ਕਿ ਅਠਾਸੀ ਫੀਸਦ ਮਾਮਲਿਆਂ 'ਚ ਦੋਸ਼ੀਆਂ ਨੂੰ ਸਜ਼ਾ ਹੋਈ ਹੈ, ਕੋਈ ਸਿੰਗਲ ਮਾਮਲਾ ਹੈ ਜਿਹੜਾ ਇਹਨਾਂ ਦਸ ਮਹੀਨਿਆਂ 'ਚ ਰਜਿਸਟਰਡ ਕੀਤੇ ਕੇਸਾਂ 'ਚ ਸਜ਼ਾ ਤੱਕ ਪਹੁੰਚਿਆ ਹੋਵੇ? ਉਹ ਤੁਸੀਂ ਡਾਟਾ ਪੇਸ਼ ਨਹੀਂ ਕੀਤਾ। ਖੈਰ, ਵੈਸੇ ਮੈਂ ਡਾਟਾ ਦੇ ਲਿਹਾਜ਼ ਨਾਲ ਥੋੜਾ ਜਿਹਾ ਤੁਹਾਨੂੰ ਪਿਛਲਾ ਸਾਲ ਵੀ ਯਾਦ ਕਰਵਾ ਦੇਵਾਂ ਕਿ ਪੰਜਾਬ ਦੇ ਵਿੱਚ ਵੀਹ ਹਜ਼ਾਰ ਚੌਵੀ 'ਚ ਜੇ ਆਪਾਂ ਗੱਲ ਕਰੀਏ ਕੇਸਾਂ ਦੀ, ਖਾਸ ਤੌਰ ਤੇ ਬਾਰਡਰ ਦੇ ਨਾਲ ਲੱਗਦੇ ਜਿਹੜੇ ਰਾਜ ਆ, ਜੇ ਤੁਲਨਾਤਮਕ ਤੌਰ ਤੇ ਆਪਾਂ ਗੱਲ ਕਰੀਏ ਤਾਂ ਬਾਈ ਚੌਵੀ ਦੇ ਵਿੱਚ ਇੱਥੇ ਤਕਰੀਬਨ ਕਹਿ ਲਓ ਕਿ ਦਸ ਹਜ਼ਾਰ ਕੇਸ ਦਰਜ ਹੁੰਦੇ ਨੇ, ਨੌ ਹਜ਼ਾਰ ਸਮਥਿੰਗ ਸੀਗੇ ਤੇ ਜ਼ਬਤ ਡਰੱਗ ਸੀਗਾ ਜਿਹੜਾ ਉਹ ਸੀ ਛਿਆਲੀ ਹਜ਼ਾਰ ਦੋ ਸੌ ਸਤਾਈ ਕਿਲੋ, ਜਦ ਕਿ ਬਾਈ ਦੇ ਵਿੱਚ ਹੀ ਮੁਕੱਦਮੇ ਬਾਰਾਂ ਹਜ਼ਾਰ ਚਾਰ ਸੌ ਤੇਈ ਦਰਜ ਹੋਏ ਸੀ ਤੇ ਜ਼ਬਤ ਡਰੱਗ ਸੀਗਾ ਇਕਵੰਜਾ ਹਜ਼ਾਰ ਦੋ ਸੌ ਬਵੰਜਾ। ਹੁਣ ਇਹਨੂੰ ਕੀ ਕਹੋਗੇ? ਇਸ ਡਾਟਾ ਨੂੰ ਕੀ ਕਹੋਗੇ ਸਾਹਿਬ? ਕਿਉਂਕਿ ਡਾਟਾ ਦੀ ਇੱਕ ਨਾ ਬੜੀ ਭੈੜੀ ਫਿਤਰਤ ਇਹ ਆ ਕਿ ਡਾਟਾ ਤੁਹਾਨੂੰ ਐਕਸਪੋਜ਼ ਕਰ ਦਿੰਦਾ ਹੈ। ਜਿੱਥੇ ਤੁਹਾਨੂੰ ਇਹ ਸੁਰਖੀਆਂ ਦਿੰਦਾ ਹੈ, ਇਹ ਮਸ਼ਹੂਰੀਆਂ ਦਿੰਦਾ, ਉੱਥੇ ਤੁਹਾਨੂੰ ਐਕਸਪੋਜ਼ ਕਰ ਦਿੰਦਾ ਕਿ ਜੇ ਪਰਚਿਆਂ ਦੇ ਲਿਹਾਜ਼ ਨਾਲ ਤੁਸੀਂ ਦੇਖੋਗੇ ਕਿ ਭਾਈ ਅਸੀਂ ਇੰਨੇ ਪਰਚੇ ਕਰ ਦਿੱਤੇ, ਤਾਂ ਤੁਸੀਂ ਭਾਈ ਦੋ ਹਜ਼ਾਰ ਬਾਈ ਦੇ ਵਿੱਚ ਬਾਰਾਂ ਹਜ਼ਾਰ ਚਾਰ ਸੌ ਤੇਈ ਮੁਕੱਦਮੇ ਦਰਜ ਕੀਤੇ ਸਨ ਤੇ ਚੌਵੀ ਚ ਇਹ ਦਸ ਹਜ਼ਾਰ ਤੋਂ ਥੱਲੇ ਸਨ। ਯਾਨੀ ਇਹਦਾ ਮਤਲਬ ਕਿ ਜੇ ਪਰਚਿਆਂ ਦੀ ਗਿਣਤੀ ਦੇ ਲਿਹਾਜ਼ ਨਾਲ ਦੇਖੋਗੇ ਤਾਂ ਬਾਈ ਬੈਸਟ ਨਜ਼ਰ ਆਏਗਾ ਤੁਹਾਨੂੰ ਚੌਵੀ ਦੇ ਮੁਕਾਬਲੇ, ਪਰ ਜ਼ਬਤ ਡਰੱਗ ਦੀ ਜੇ ਕੁਆਂਟੀਟੀ ਦੇਖੋਗੇ ਤਾਂ ਬਾਈ ਦੇ ਮੁਕਾਬਲੇ ਉਹ ਵੱਧ ਜਾਂਦੀ ਹੈ, ਯਾਨੀ ਨਸ਼ਾ ਜ਼ਿਆਦਾ ਆ ਰਿਹਾ ਹੈ, ਯਾਨੀ ਨਸ਼ਾ ਜ਼ਿਆਦਾ ਆ ਰਿਹਾ ਹੈ। ਤਾਂ ਇਸ ਨੂੰ ਕੀ ਕਹੋਗੇ? ਹੁਣ ਜੇ ਕੇਸਾਂ ਦੇ ਰਜਿਸਟਰਡ ਅੰਕੜਿਆਂ ਦੇ ਲਿਹਾਜ਼ ਨਾਲ ਵੇਖੋਗੇ ਤੇ ਤੇ ਸੁਖਬੀਰ ਸਿੰਘ ਬਾਦਲ ਨੇ ਵੀ ਉਸ ਵੇਲੇ ਨੇਰੀ ਠਾਲਤੀ ਸੀ, ਕੈਪਟਨ ਨੇ ਵੀ ਨੇਰੀ ਠਾਲਤੀ ਸੀ। ਜ਼ਬਤ ਡਰੱਗ ਜਿਹੜੀ ਹੁੰਦੀ ਆ, ਜੇ ਉਹ ਕੁਆਂਟੀਟੀ ਦੇ ਲਿਹਾਜ਼ ਨਾਲ ਦੇਖੋਗੇ ਤਾਂ ਸਾਨੂੰ ਫਿਰ ਜਿਹੜਾ ਗਲਾਸ ਦਾ ਅੱਧਾ ਹਿੱਸਾ ਖਾਲੀ ਅੱਧਾ ਭਰਿਆ, ਦੂਜੇ ਨੂੰ ਵੀ ਵੇਖਣਾ ਚਾਹੀਦਾ ਹੈ ਨਾ। ਜੋ ਤੁਸੀਂ ਭਰਿਆ ਦੇਖ ਰਹੇ ਹੋ ਤਾਂ ਖਾਲੀ ਵੀ ਵੇਖ ਲਓ ਕਿ ਭਾਈ ਡਰੱਗ ਓਨਾ ਹੀ ਆ ਰਿਹਾ ਹੈ, ਵੱਧ ਕੇ ਆ ਰਿਹਾ ਹੈ, ਪਰਚੇ ਹੋ ਰਹੇ ਨੇ, ਗ੍ਰਿਫਤਾਰੀਆਂ ਹੋ ਰਹੀਆਂ ਨੇ, ਪਰ ਬਾਵਜੂਦ ਇਸ ਦੇ ਦਾ ਮਤਲਬ ਹੈ ਕਿ ਬਾਇਰ ਹੈ, ਖਰੀਦਦਾਰ ਹੈ, ਸਪਲਾਇਰ ਹੈ, ਤਦੇ ਹੀ ਇਹ ਅੰਕੜੇ ਵੱਧ ਰਹੇ ਆ। ਇੱਕ ਤੇ ਫੈਕਟ ਇੱਥੋਂ ਕਲੀਅਰ ਹੋ ਜਾਂਦਾ ਹੈ।
ਪਰ ਜੋ ਤੁਸੀਂ ਕਹਿ ਰਹੇ ਹੋ ਅਠਾਸੀ ਫੀਸਦ ਸਜ਼ਾ ਹੋ ਰਹੀ ਹੈ, ਜਿਵੇਂ ਅਖਬਾਰਾਂ 'ਚ ਛਪਿਆ, ਤੁਸੀਂ ਦਸ ਮਹੀਨਿਆਂ ਵਾਲੇ ਡਾਟੇ 'ਚੋਂ ਇੱਕ ਵੀ ਕੇਸ ਕੱਢ ਕੇ ਦਿਖਾ ਦਿਓ। ਖੈਰ, ਅੱਗੇ ਚੱਲਦੇ ਹਾਂ। ਪਰ ਜਦੋਂ ਇਹਨਾਂ ਨੇ ਯੁੱਧ ਨਸ਼ਿਆਂ ਵਿਰੁੱਧ ਸੈਕੰਡ ਫੇਜ਼ ਸਟਾਰਟ ਕੀਤਾ, ਦੋ ਘਟਨਾਵਾਂ ਮੈਂ ਵਿਸ਼ੇਸ਼ ਤੌਰ ਤੇ ਉਸ ਦਿਨ ਦੀਆਂ ਉਸ ਦਿਨ ਦੀਆਂ ਜ਼ਿਕਰ ਕਰਦਾ। ਪਹਿਲਾ, ਸੜਕ ਤੇ ਹੀ ਨਸ਼ਾ ਕਰਦੀਆਂ ਦਿਖਾਈ ਦਿੱਤੀਆਂ ਨੌਜਵਾਨ ਲੜਕੀਆਂ, ਨਿਊਜ਼ ਦਾ ਟਾਈਟਲ ਹੈ, ਵੀਡੀਓ ਵਾਇਰਲ ਹੈ ਅੰਮ੍ਰਿਤਸਰ ਦਾ। ਔਰ ਤੁਸੀਂ ਦੇਖਿਆ ਹੋਣਾ ਉਸ ਵੀਡੀਓ ਦੇ ਵਿੱਚ ਘਰ ਵਾਲੇ ਸਮਝਾਉਂਦੇ ਬੁਝਾਉਂਦੇ ਖਿੱਚਾ ਤੂੰ, ਬਹੁਤ ਬੁਰਾ ਹਾਲ ਹੈ। ਇੱਕ ਹੋਰ ਖਬਰ ਹੈ, ਇਹ ਹਲਵਾਰੇ ਏਰੀਏ ਦੀ ਆ, ਜਿੱਥੇ ਇੱਕ ਮੁੰਡਾ ਮਰ ਜਾਂਦਾ ਹੈ। ਜਿਹੜਾ ਨੈਕਸਸ ਉਸ ਨੂੰ ਨਸ਼ਾ ਦਿੰਦਾ ਹੈ, ਉਸ ਨੂੰ ਐਕਸਪੋਜ਼ ਕਰਨ ਵਾਸਤੇ ਇੱਕ ਮੁੰਡਾ ਜਿਹੜਾ ਕਿ ਉਹਦਾ ਭਰਾ ਸੀ ਮਰਨ ਵਾਲੇ ਦਾ, ਉਹ ਅੰਡਰਕਵਰ ਏਜੰਟ ਵਾਂਗੂ ਕੰਮ ਕਰਦਾ ਹੈ, ਸਾਰੇ ਸਬੂਤ ਜਟਾਉਂਦਾ ਹੈ। ਤਦ ਜਾ ਕੇ ਜਦੋਂ ਉਹ ਉੱਚ ਅਫਸਰਾਂ ਨੂੰ ਸਭ ਕੁਝ ਭੇਜਦਾ, ਤਦ ਜਾ ਕੇ ਕਿਤੇ ਉਹਨਾਂ ਦੀਆਂ ਗ੍ਰਿਫਤਾਰੀਆਂ ਹੁੰਦੀਆਂ। ਦਾ ਮਤਲਬ ਕਿ ਸਿਸਟਮ ਆਪਣੇ ਪੱਧਰ ਤੇ ਹਾਲੇ ਵੀ, ਮੈਂ ਨਹੀਂ ਕਹਿੰਦਾ ਕਿ ਸੌ ਫੀਸਦ ਨਾਕਾਮ ਹੈ, ਨਹੀਂ, ਮੈਂ ਕਦੇ ਵੀ ਕਿਸੇ ਦੀਆਂ ਕੋਸ਼ਿਸ਼ਾਂ ਨੂੰ, ਇਮਾਨਦਾਰ ਯਤਨਾਂ ਨੂੰ ਕਦੇ ਵੀ ਰੱਦ ਨਹੀਂ ਕਰਦਾ, ਪਰ ਮੈਂ ਇਹ ਕਹਿੰਦਾ ਕਿ ਸਿਸਟਮ ਦੇ ਵਿੱਚ ਹਾਲੇ ਵੀ ਇੰਨੀ ਬੇਭਰੋਸਗੀ ਹੈ ਲੋਕਾਂ ਦੀ ਕਿ ਲੋਕਾਂ ਨੂੰ ਨੈਕਸਸ ਫੜਾਉਣ ਵਾਸਤੇ ਖੁਦ ਕੰਮ ਕਰਨਾ ਪੈ ਰਿਹਾ। ਔਰ ਇਸ ਮੁੰਡੇ ਨੇ ਲੱਖ ਡੇਢ ਲੱਖ ਰੁਪਈਆ ਖਰਚ ਕੀਤਾ ਪੱਲਿਓਂ, ਸਾਰੇ ਯੰਤਰ ਲਏ, ਨਸ਼ਾ ਖਰੀਦਿਆ, ਵਾਰ-ਵਾਰ ਵਾਰ-ਵਾਰ ਵਾਰ, ਸਿਰਫ ਇਹੀ ਇੱਕ ਉਹਦੇ ਅੰਦਰ ਮੰਤਵ ਸੀ, ਪਰਪਸ ਸੀ ਕਿ ਜਿਨ੍ਹਾਂ ਨੇ ਮੇਰਾ ਭਰਾ ਮਾਰਿਆ ਮੈਂ ਇਹਨਾਂ ਨੂੰ ਛੱਡਣਾ ਨਹੀਂ। ਤਾਂ ਇਹ ਸਾਡੇ ਵਾਸਤੇ ਇੱਕ ਹੋਰ ਮਸਲਾ ਹੈ ਕਿ ਫੇਸਬੁੱਕ ਤੇ ਜਦੋਂ ਇਹ ਮੁੰਡਾ ਲਾਈਵ ਹੋਇਆ ਕਿ ਬਾਈ ਮੇਰੀ ਕੋਈ ਸੁਣਵਾਈ ਨਹੀਂ ਹੁੰਦਾ, ਸੁਣਵਾਈ ਨਹੀਂ ਕਰਦਾ, ਸੁਣਵਾਈ ਨਹੀਂ ਹੁੰਦੀ, ਤਦ ਜਾ ਕੇ ਇਹ ਮਸਲਾ ਜਿਹੜਾ ਹੱਲ ਹੁੰਦਾ ਹੈ। ਤਾਂ ਖੈਰ, ਜਦੋਂ ਸੈਕੰਡ ਫੇਜ਼ ਸ਼ੁਰੂ ਹੋਇਆ ਤਾਂ ਕਹਾਣੀਆਂ ਜਿਵੇਂ ਮੈਂ ਤੁਹਾਨੂੰ ਦੱਸਿਆ, ਪਰ ਇਹਦੇ ਨਾਲ ਇੱਕ ਸਵਾਲ ਗੁੰਮ ਹੈ, ਕਿਉਂਕਿ ਵੈਸੇ ਵੀ ਤੁਸੀਂ ਦੇਖੋਗੇ ਅੱਜ ਕੱਲ੍ਹ ਸਵਾਲ ਜਾਂ ਤਾਂ ਗੁੰਮ ਹੈ, ਜਾਂ ਸਵਾਲ ਖੌਫਜ਼ਦਾ ਹੈ, ਜਾਂ ਸਵਾਲ ਪਰਚਿਆਂ 'ਚ ਨਾਮਜ਼ਦ ਹੈ। ਸਵਾਲ ਤੇ ਅਰਵਿੰਦ ਕੇਜਰੀਵਾਲ ਨੂੰ, ਜੋ ਇਸ ਵੇਲੇ ਪੈਰ ਪੈਰ ਤੇ ਲਾਟੂ ਵਾਂਗੂ ਘੁੰਮ ਜਾਣ ਦੀ ਰਾਜਨੀਤੀ ਕਰਦੇ, ਇਹਨਾਂ ਨੂੰ ਕਰਨਾ ਚਾਹੀਦਾ ਸੀ। ਇਹਨਾਂ ਦਾ ਇੱਕ ਐਲਾਨ ਸੀਗਾ, ਗੱਲ ਹੈ ਅਠਾਰਾਂ ਉੱਨੀ ਮਾਰਚ ਵੀਹ ਸੌ ਪੰਜੀ ਦੀ, Punjab to start mass anti drug drive, drug census from April one, said Kejriwal.
ਅਰਵਿੰਦ ਕੇਜਰੀਵਾਲ ਕੀ ਕਹਿ ਰਹੇ ਸੀ ਕਿ ਕਿ ਬਾਈ ਇੱਕ ਅਪ੍ਰੈਲ ਤੋਂ ਅਸੀਂ ਬਹੁਤ ਵੱਡੇ ਪੱਧਰ ਤੇ ਨਸ਼ੇੜੀਆਂ ਦੀ ਮਰਦਮਸ਼ੁਮਾਰੀ ਕਰਵਾਵਾਂਗੇ। ਕਿੱਥੇ ਹੈ ਮਰਦਮਸ਼ੁਮਾਰੀ ਬਾਈ? ਆਪਾਂ ਕਿ ਇੱਕ ਅਪ੍ਰੈਲ ਫਿਰ ਤੁਹਾਡੇ ਸਾਹਮਣੇ ਆਉਣ ਵਾਲਾ, ਫਿਰ ਅਸੀਂ ਕਹੀਏ ਤੇ ਸਾਡੇ ਤੇ ਪਰਚੇ ਹੁੰਦੇ ਨੇ ਕਿ ਸਵਾਲ ਕਿਉਂ ਕਰਦੇ ਜੇ। ਤੁਹਾਡੇ ਕੋਲ ਐਸਾ ਡਾਟਾ ਹੈ ਕਿ ਕਿੰਨੇ ਓਵਰਡੋਜ਼ ਨਾਲ ਤੁਹਾਡੇ ਰਾਜ ਦੇ ਵਿੱਚ ਮਰ ਗਏ? ਕੀ ਉਹ ਡਾਟਾ ਹੈ? ਕੀ ਤੁਸੀਂ ਉਹ ਡਾਟਾ ਪੇਸ਼ ਕੀਤਾ? ਕਿੰਨੇ ਲੋਕ ਇਫੈਕਟਿਵ ਨੇ ਪੰਜਾਬ ਦੇ ਵਿੱਚ ਇਸ ਬਿਮਾਰੀ ਤੋਂ? ਜਦ ਤੁਸੀਂ ਮਰਦਮਸ਼ੁਮਾਰੀ ਨਹੀਂ ਕਰਵਾਈ, ਐਗਜ਼ੈਕਟ ਅੰਕੜਾ ਕੱਢ ਸਕਦੇ ਹੋ? ਕਿੰਨੇ ਕਿੰਨੇ ਇੱਕ ਨਸ਼ੇ ਤੋਂ ਦੂਸਰੇ ਸਬਸਟੀਟਿਊਟ ਤੇ ਆਏ ਆ ਤੇ ਜਾਂ ਕਿੰਨੇ ਸੌ ਫੀਸਦ ਕਲੀਨ ਹੋਏ ਆ? ਤੁਹਾਡੇ ਕੋਲ ਕੋਈ ਇਸ ਤਰ੍ਹਾਂ ਦਾ ਪਾਰਦਰਸ਼ੀ ਡਾਟਾ ਹੈ? ਜੇ ਤੁਸੀਂ ਯੁੱਧ ਨਸ਼ਿਆਂ ਵਿਰੁੱਧ ਲੜਿਆ ਪਹਿਲਾ ਫੇਜ਼, ਕੀ ਤੁਸੀਂ ਸਾਨੂੰ ਸਾਰਾ ਡਾਟਾ ਮੁਹੱਈਆ ਕਰ ਸਕਦੇ ਹੋ ਕਿ ਕਿੰਨੇ ਬੰਦੇ ਜਿਹੜੇ ਸੌ ਫੀਸਦ ਕਲੀਨ ਹੋ ਗਏ ਇਸ ਡਰਾਈਵ ਦੇ ਨਾਲ, ਇਸ ਮੁਹਿੰਮ ਦੇ ਨਾਲ? ਤੁਸੀਂ ਉਹ ਡਾਟਾ ਤੇ ਦੇ ਹੀ ਨਹੀਂ ਰਹੇ ਸਾਹਿਬ, ਤੁਸੀਂ ਉਹ ਡਾਟਾ ਤੇ ਦੇ ਹੀ ਨਹੀਂ ਰਹੇ। ਫਿਰ ਅੱਗੇ ਆ ਜਾਓ। ਸਵਾਲ ਇਹ ਵੀ ਬਣਦਾ ਹੈ ਕਿ ਜਿਹੜਾ ਤੁਸੀਂ ਫੇਜ਼ ਟੂ ਦਾ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕਰ ਰਹੇ ਹੋ, ਤਾਂ ਜੇਲ੍ਹਾਂ ਦੇ ਵਿੱਚੋਂ ਜਿਹੜੇ ਨੈਟਵਰਕ ਚੱਲਦੇ ਨੇ ਇਹਨਾਂ ਨੂੰ ਕਿਵੇਂ ਰੋਕੋਗੇ? ਬੜਾ ਵਾਜਬ ਤੇ ਬੜਾ ਵੈਲਿਡ ਸਵਾਲ ਹੈ ਇਹ। ਕਿਉਂ? ਕਿਉਂਕਿ ਪਿੱਛੇ ਜੇ ਇੱਕ ਖਬਰ ਆਈ ਸੀ, ਮੈਂ ਖਬਰਾਂ ਵਾਧੂ ਕੋਟ ਕਰ ਸਕਦਾ, ਪਰ ਮੋਟੀਆਂ ਖਬਰਾਂ ਵਿੱਚੋਂ ਕੱਢ ਕੇ ਕੋਟ ਕਰਨ ਦਾ ਮੇਰੇ ਖਿਆਲ ਦੇ ਨਾਲ ਇੱਥੇ ਤੁਕ ਬਣਦਾ। ਛੋਟੀਆਂ ਮੋਟੀਆਂ ਜਿੰਨੀਆਂ ਮਰਜ਼ੀ ਚੀਜ਼ਾਂ ਕਰ ਲਓ। ਤਾਂ ਬਹਰਹਾਲ ਜੇਲ੍ਹ 'ਚ ਬੰਦ ਹਵਾਲਾਤੀ, ਇਹ ਸੰਗਰੂਰ ਦੀ ਘਟਨਾ ਸੀ ਸ਼ਾਇਦ, ਕਿ ਚਾਰ ਕਿਲੋ ਚਿੱਟਾ ਇਹਨਾਂ ਨੇ ਜੇਲ੍ਹ 'ਚ ਬੈਠਿਆਂ ਮੰਗਾਇਆ ਸੀਗਾ। ਠੀਕ ਹੈ ਜੀ। ਇਸ ਤੋਂ ਇਲਾਵਾ ਜੇਲ੍ਹ ਅਧਿਕਾਰੀਆਂ ਤੋਂ ਪੁੱਛਗਿੱਛ ਦੇ ਵਿੱਚ ਜਿਹੜੀ ਲਾਪਰਵਾਹੀ ਵਰਤੀ ਗਈ ਸੀਗੀ, ਇਹਦੇ ਲਈ ਅੰਮ੍ਰਿਤਸਰ ਦੇ ਐਸਐਸਪੀ ਨੂੰ ਹਾਈ ਕੋਰਟ ਤੋਂ ਫਟਕਾਰ ਲੱਗੀ ਆ ਕਿ ਤੁਹਾਡੇ ਅੰਦਰੋਂ ਜੇਲ੍ਹ ਦੇ ਵਿੱਚੋਂ ਇਹ ਨੈਟਵਰਕ ਚੱਲ ਰਹੇ ਨੇ, ਡਰੱਗ ਨਾਲ ਜੁੜੇ, ਨਾਰਕੋ ਟੈਰਰਿਜ਼ਮ ਚੱਲ ਰਿਹਾ ਹੈ, ਤੁਸੀਂ ਪੁੱਛਗਿੱਛ ਦਾ ਐਵੇਂ ਝੋਲਮੋਲ ਕਰ ਰਹੇ ਹੋ, ਇਹਦੇ ਤੇ ਫਟਕਾਰ ਲੱਗੀ ਹੈ ਹਾਈ ਕੋਰਟ ਦੀ। ਇੱਕ ਹੋਰ ਖਬਰ ਦੱਸ ਦਿੰਦਾ ਬਾਈ, ਡਰੱਗ ਕਾਰਟਲ ਫੜਿਆ ਸੀ ਇਹਨਾਂ ਨੇ, ਇਹ ਵੀ ਕੁਝ ਮਹੀਨੇ ਪਹਿਲਾਂ ਦੀ ਗੱਲ ਆ। ਸੱਠ ਕਿਲੋ ਹੈਰੋਇਨ ਜਿਹੜੀ ਆ ਉਹ ਬਰਾਮਦ ਕੀਤੀ ਗਈ ਸੀ। ਗੋਇੰਦਵਾਲ ਸਾਹਿਬ ਜੇਲ੍ਹ ਦੇ ਵਿੱਚ ਬੰਦ ਤਸਕਰ ਤੋਂ ਬਰਾਮਦ ਫੋਨ ਦੀ ਲੋਕੇਸ਼ਨ ਜਿਹੜੀ ਸੀ ਰਾਜਸਥਾਨ ਤੋਂ ਆਈ ਸੀਗੀ, ਉੱਥੋਂ ਇਹਨਾਂ ਨੇ ਛਾਪੇਮਾਰੀ ਕੀਤੀ। ਮਤਲਬ ਤੁਸੀਂ ਵੇਖੋ ਕਿ ਸੱਠ ਕਿਲੋ ਹੈਰੋਇਨ ਜਿਹੜੀ ਬਰਾਮਦ ਕੀਤੀ ਗਈ, ਉਹਦਾ ਸਾਰਾ ਜੁਗਾੜ ਜਿਹੜਾ ਗੋਇੰਦਵਾਲ ਸਾਹਿਬ ਦੀ ਜੇਲ੍ਹ ਚੋਂ ਹੋਇਆ ਸੀਗਾ। ਬਈ ਇਹਨੂੰ ਤੋੜਨ ਵਾਸਤੇ ਕੀ ਕਰੋਗੇ ਤੁਸੀਂ?
ਤੇ ਜੇ ਯੁੱਧ ਨਸ਼ਿਆਂ ਵਿਰੁੱਧ ਪਹਿਲਾ ਫੇਜ਼ ਬਿਲਕੁਲ ਸਫਲ ਰਿਹਾ, ਇਹ ਖਬਰਾਂ ਕਿਵੇਂ ਆ ਗਈਆਂ ਨੇ ਕਿ ਪੰਜਾਬ ਦੇ ਵਿੱਚ ਤੇ ਕਿੰਨਾ ਕੁ ਤੁਸੀਂ ਯੁੱਧ ਨਸ਼ਿਆਂ ਵਿਰੁੱਧ ਸਫਲਾ ਸਫਲਾ ਕੀਤਾ ਹੈ, ਉਹ ਤੇ ਠੀਕ ਆ, ਉਹ ਤੇ ਲੋਕ ਦੱਸਣਗੇ। ਤੁਸੀਂ ਜੇਲ੍ਹਾਂ ਦੇ ਵਿੱਚੋਂ ਕੀ ਸੌ ਫੀਸਦੀ ਬੰਦ ਕਰ ਸਕੇ ਹੋ? ਇਹ ਵੀ ਇੱਕ ਬੜਾ ਵੱਡਾ ਸਵਾਲ ਹੈ। ਇੱਥੋਂ ਤੱਕ ਕਿ ਕੁਝ ਤੁਹਾਡੇ ਯੁੱਧ ਨਸ਼ਿਆਂ ਵਿਰੁੱਧ ਦੀ ਮੁਹਿੰਮ ਦੇ ਦੌਰਾਨ ਮਾਮਲੇ ਗਏ, ਜਿਵੇਂ ਖਾਸ ਤੌਰ ਤੇ ਮੈਂ ਇੱਕ Punjab and Haryana high court ਦੇ ਵਿੱਚ ਗਿਆ ਮਾਮਲਾ ਤੁਹਾਡੀ ਦ੍ਰਿਸ਼ਟੀਗੋਚਰ ਕਰਦਾ ਵਾਂ। ਇਹਦੇ ਵਿੱਚ ਗੁਰਦਾਸਪੁਰ ਜ਼ਿਲ੍ਹੇ 'ਚ ਦਰਜ ਨਸ਼ਾ ਤਸਕਰੀ ਦੇ ਇੱਕ ਮਾਮਲੇ 'ਚ ਦੋ ਲੱਖ ਰੁਪਏ ਦੀ ਜਿਹੜੀ ਡਰੱਗ ਮਨੀ ਸੀ ਅਤੇ ਉਸ ਨੂੰ ਅਦਾਲਤ ਤੋਂ ਲੁਕਾਉਣ ਨੂੰ ਲੈ ਕੇ ਸਵਾਲ ਉਠਾਏ ਗਏ। ਮਾਮਲਾ ਕੀ ਸੀਗਾ? ਮਾਮਲਾ ਇਹ ਸੀਗਾ ਕਿ ਭਾਈ ਦੋਸ਼ੀ ਦਾ ਦਾਅਵਾ ਸੀ ਕਿ ਪੁਲਿਸ ਨੇ ਉਸਦੇ ਪਿਤਾ ਨੂੰ ਝੂਠੇ ਕੇਸ ਵਿੱਚ ਫਸਾਉਣ ਦੀ ਧਮਕੀ ਦੇ ਕੇ ਤਿੰਨ ਲੱਖ ਰੁਪਏ ਵਸੂਲੇ। ਬੈਂਕ ਸਟੇਟਮੈਂਟਾਂ ਤੱਕ ਆ ਗਈਆਂ, ਨਗਦ ਨਿਕਾਸੀ ਦੀਆਂ ਐਂਟਰੀਆਂ ਦਰਜ ਹੋ ਗਈਆਂ। ਫਿਰ ਜਦੋਂ ਦੋਸ਼ੀ ਦਾ ਜਿਹੜਾ ਮਤਲਬ ਕਿ ਪਿਤਾ, ਦੋਸ਼ੀ ਦੇ ਵਕੀਲ ਨੇ ਅਦਾਲਤ ਨੂੰ ਦੱਸਿਆ ਕਿ ਪੈਸਾ ਦੇਣ ਦੇ ਬਾਵਜੂਦ ਦੋਸ਼ੀ ਨੂੰ ਜਦੋਂ ਰਿਹਾਈ ਨਹੀਂ ਦਿੱਤੀ ਗਈ, ਤਾਂ ਫਿਰ ਜਿਹੜਾ ਉਹ ਪੈਸਾ ਸੀ ਉਸ ਨੂੰ ਡਰੱਗ ਮਨੀ ਦੇ ਤੌਰ ਤੇ ਦਿਖਾਉਣ ਦਾ ਯਤਨ ਕੀਤਾ ਗਿਆ। ਕਮਾਲ ਹੈ। ਇਹ ਮਾਮਲਾ ਹਾਈ ਕੋਰਟ 'ਚ ਗਿਆ ਸੀ। ਅੱਛਾ, ਇਸ ਤੋਂ ਇਲਾਵਾ ਇਹ ਵੀ ਮਾਮਲਾ ਹਾਈ ਕੋਰਟ ਦੇ ਵਿੱਚ ਗਿਆ ਕਿ ਹੁਕਮ ਹੋਏ ਕਿ ਸੀਬੀਆਈ ਜਾਂਚ ਕਰੇ, ਪਰ ਤੁਹਾਡੇ ਇੱਥੋਂ ਦੇ ਸਿਸਟਮ ਨੇ ਇਜਾਜ਼ਤ ਹੀ ਨਹੀਂ ਦਿੱਤੀ ਸੰਬੰਧਿਤ ਮਾਮਲਿਆਂ ਨੂੰ ਲੈ ਕੇ। ਇਹ ਕਾਫੀ ਤਗੜਾ ਮਾਮਲਾ ਸੀਗਾ, ਖਾਸ ਤੌਰ ਤੇ ਜੇ ਤੁਸੀਂ ਸੀਬੀਆਈ ਤੇ ਐਨਸੀਬੀ ਨੇ ਇਹਦੇ ਤੇ ਜਾਓਗੇ, ਛੱਬੀ ਦਸੰਬਰ ਵੀਹ ਸੌ ਚੌਵੀ ਨੂੰ ਪੰਜਾਬ ਸਰਕਾਰ ਤੋਂ ਵਿਸ਼ੇਸ਼ ਜਾਣਕਾਰੀ ਮੰਗੀ ਸੀ। ਮਤਲਬ ਕਿ ਤੁਸੀਂ ਜੇ ਇਮਾਨਦਾਰ ਹੋ ਨਸ਼ੇ ਨੂੰ ਰੋਕਣ ਲਈ, ਤਾਂ ਫਿਰ ਅੜਿੱਕੇ ਕਿਉਂ ਉਡਾ ਰਹੇ ਹੋ? ਕਿਉਂਕਿ ਦੂਜੇ ਮਾਮਲੇ 'ਚ ਤਾਂ ਠੀਕ ਹੈ ਸੀਬੀਆਈ ਨੂੰ ਕੰਸੈਂਟ ਦੇਣਾ ਨਹੀਂ ਦੇਣਾ, ਤਾਂ ਭਾਈ ਇਹ ਚੀਜ਼ ਤੇ ਘੱਟੋ ਘੱਟ ਕਰੋ ਨਾ। ਈਵਨ that high court ਨੇ ਇਹ ਵੀ ਟਿੱਪਣੀ ਕੀਤੀ ਸੀ, ਮੈਨੂੰ ਯਾਦ ਆ ਗਈ, ਕਿ ਮਾਮੂਲੀ ਨਗਦੀ ਨੂੰ ਤੁਸੀਂ ਇਸ ਮੁਹਿੰਮ ਦੇ ਵਿੱਚ, ਯਾਨੀ ਯੁੱਧ ਨਸ਼ਿਆਂ ਵਿਰੁੱਧ, ਇਹਨੂੰ ਵੀ ਛੱਡ ਦਈਏ, ਏਜੰਸੀਆਂ ਦਾ ਜਿਹੜਾ ਮਾਮਲਾ ਹੈ ਉਹ ਤਾਂ ਚੌਵੀ ਦਾ ਹੋ ਗਿਆ, ਪੱਚੀ 'ਚ ਹੀ ਆ ਜਾਓ। ਪੱਚੀ ਦੇ ਵਿੱਚ ਜਦੋਂ ਇਹਨਾਂ ਨੇ ਮਤਲਬ ਪੱਚੀ ਸੌ ਰੁਪਈਏ ਦੀ ਇੱਕ ਨਗਦੀ ਨੂੰ ਡਰੱਗ ਮਨੀ ਦੱਸ ਦਿੱਤਾ, ਤਾਂ ਹਾਈ ਕੋਰਟ ਨੇ ਕਿਹਾ ਬੰਦ ਕਰੋ ਇਹ ਤਮਾਸ਼ਾ। ਬਈ ਤੁਸੀਂ ਦੋ ਚਾਰ ਸੌ ਹਜ਼ਾਰ ਦੋ ਹਜ਼ਾਰ ਨੂੰ ਯਾਰ ਵੀ ਕਿਵੇਂ ਡਰੱਗ ਮਨੀ ਦੱਸ ਸਕਦੇ ਹੋ? ਫਿਰ ਇਸ ਤੋਂ ਇਲਾਵਾ ਇੱਕ ਹੋਰ ਮਸਲਾ ਹੈ, ਇੱਕ ਹਵਾਲਾ ਰਾਸ਼ੀ ਦਾ, ਤੇ ਫਿਰ ਇਸ ਤੋਂ ਇਲਾਵਾ ਜੇ ਤੁਸੀਂ ਵੇਖੋਗੇ ਤੇ ਡਰੱਗ ਦਾ ਮਾਮਲਾ ਸੀਗਾ, ਇਹ ਹੈਗਾ ਸੀ ਅੰਮ੍ਰਿਤਸਰ ਦਾ, ਜਿਹਦੇ ਵਿੱਚ ਤੁਹਾਡਾ ਪੁਲਿਸ ਕਾਂਸਟੇਬਲ ਫੜਿਆ ਗਿਆ ਸੀ। ਬਹੁਤ ਵੱਡਾ ਇਹ ਵੀ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਰੈਕਟ ਸੀਗਾ। ਫਿਰ ਇਹ ਤੋਂ ਇਲਾਵਾ ਨਸ਼ਾ ਛਡਾਊ ਕੇਂਦਰਾਂ ਦੇ ਵਿੱਚੋਂ ਜਿਹੜੀਆਂ ਦਵਾਈਆਂ ਦੀ ਨਜਾਇਜ਼ ਵਿਕਰੀ ਦਾ ਮਾਮਲਾ ਸੀ, ਈਡੀ ਨੇ ਖੁਦ ਖੁਲਾਸਾ ਕੀਤਾ ਹੈ ਕਿ ਇਹਦੇ 'ਚ ਚਾਰ ਪੰਜ ਡਰੱਗ ਇੰਸਪੈਕਟਰ ਸ਼ਾਮਲ ਸਨ। ਠੀਕ ਹੈ ਜੀ, ਇਹ ਸਾਰਾ ਕੁਝ ਜਿਹੜਾ ਹੈ ਉਹ ਅਖਬਾਰਾਂ 'ਚ ਛਪਿਆ। ਪੁਲਿਸ ਅਧਿਕਾਰੀ ਤੇ ਕਰਮਚਾਰੀ ਵੀ ਨਸ਼ੇ ਦੇ ਕਾਰੋਬਾਰ ਦੇ ਵਿੱਚ ਵੱਡੇ ਹਿੱਸੇਦਾਰ ਆ, ਐਸੀਆਂ ਰਿਪੋਰਟਾਂ ਨੇ ਛਪੀਆਂ ਹੋਈਆਂ ਨੇ। ਯਾਨੀ ਜੋ ਐਨਸੀਆਰਬੀ ਦੇ ਅੰਕੜੇ ਆ ਜਾਂ ਜਿਹੜੀਆਂ ਸ਼ਿਕਾਇਤਾਂ ਦਰਜ ਹੋਈਆਂ, ਉਹਦੇ ਆਧਾਰ ਤੇ ਖਬਰਾਂ ਨੇ, ਐਵੇਂ ਫਾਲਤੂ ਨਹੀਂ ਹੈ। ਫਿਰ ਆਮ ਆਦਮੀ ਪਾਰਟੀ ਦੇ ਸਰਪੰਚ ਦਾ ਇੱਕ ਪਤੀ ਨਸ਼ੀਲੇ ਪਦਾਰਥਾਂ ਸਮੇਤ ਕਾਬੂ ਹੋ ਜਾਂਦਾ ਹੈ। ਭਈ ਇਹਨਾਂ ਨੂੰ ਕੀ ਕਹੋਗੇ? ਜਿਹੜੀ ਪੁਲਿਸ ਜਾਂ ਜਿਹੜੇ ਐਦਾਂ ਦੇ ਸਰਪੰਚ ਦੇ ਪਤੀ, ਫਲਾਂ ਸਰਪੰਚ, ਖੜਪੰਚ, ਜਿਹੜੇ ਇਹਨਾਂ ਧੰਦਿਆਂ 'ਚ ਇਨਵੋਲਵ ਨੇ, ਪੁਲਿਸ ਇਨਵੋਲਵ ਹੋ ਰਹੀ ਆ, ਇਹਦੇ ਵਾਸਤੇ ਤੁਹਾਡੇ ਕੋਲ ਕੀ ਪਲਾਨ ਹੈ? ਸਵਾਲ ਇੱਥੇ ਵੀ ਖੜਾ ਹੋਏਗਾ। ਔਰ ਸਭ ਤੋਂ ਵੱਡੀ ਗੱਲ ਕਿ ਤੁਸੀਂ ਓਵਰਡੋਜ਼ ਨਾਲ ਮਰਨ ਵਾਲਿਆਂ ਦੇ ਅੰਕੜੇ ਨਹੀਂ ਦਿੱਤੇ, ਅਸੀਂ ਵਾਰ-ਵਾਰ ਕਹਿੰਦੇ ਆ। ਜਦ ਕਿ ਜੇ ਆਪਾਂ ਗੱਲ ਕਰੀਏ, ਇੱਕ ਖਬਰ ਜਿਹੜੀ ਹੈ ਉਹ ਛਪੀ ਸੀ ਸੰਪਾਦਕੀ ਦੇ ਰੂਪ ਦੇ ਵਿੱਚ ਪੰਜਾਬੀ ਜਾਗਰਣ 'ਚ, ਤਾਂ ਇਹਨਾਂ ਨੇ ਉਸ ਵੇਲੇ ਦੱਸਿਆ ਸੀਗਾ ਆਪਣੀ ਸੰਪਾਦਕੀ 'ਚ ਕਿ ਬੀਤੇ ਤਿੰਨ ਸਾਲਾਂ 'ਚ ਦੋ ਸੌ ਅੱਸੀ ਤੋਂ ਵੱਧ ਨੌਜਵਾਨਾਂ ਦੀ ਓਵਰਡੋਜ਼ ਨਾਲ ਮੌਤ ਹੋਈ ਆ। ਪਰ ਕੀ ਤੁਸੀਂ ਅੰਕੜਾ ਦੇ ਸਕਦੇ ਹੋ, ਇੱਕ ਐਗਜ਼ੈਕਟ ਅੰਕੜਾ, ਕਿ ਤੁਹਾਡੇ ਇਸ ਕਾਰਜਕਾਲ ਤੇ ਯੁੱਧ ਨਸ਼ਿਆਂ ਵਿਰੁੱਧ ਇਸ ਸਾਰੀ ਮੁਹਿੰਮ ਯਾਨੀ ਡਰਾਈਵ ਦੇ ਸਾਰੇ ਸਮੇਂ ਦੇ ਦੌਰਾਨ, ਇਸ ਮਿਆਦ ਦੇ ਦੌਰਾਨ ਕਿੰਨੇ ਓਵਰਡੋਜ਼ ਨਾਲ ਮਰੇ ਆ? ਕੀ ਇਹ ਅੰਕੜਾ ਨਾਲ ਦਿੱਤਾ ਨਹੀਂ ਸੀ ਜਾਣਾ ਚਾਹੀਦਾ? ਔਰ ਖਾਸ ਤੌਰ ਤੇ ਕਿ ਸਾਡੀਆਂ ਬੀਬੀਆਂ, ਸਾਡੇ ਨਾਬਾਲਗ ਬੱਚੇ, ਕਿਉਂਕਿ ਇੱਥੇ ਤੇ ਦਸ ਦਸ ਬਾਰਾਂ ਬਾਰਾਂ ਸਾਲ ਦੇ ਬੱਚਿਆਂ ਦੀਆਂ ਕਹਾਣੀਆਂ ਛਪੀਆਂ ਨੇ, ਉਹ ਕਿੰਨੇ ਆ, ਕੀ ਗੱਲ ਆ, ਕਿੰਨਿਆਂ ਨੂੰ ਤੁਸੀਂ ਸੌ ਪਰਸੈਂਟ ਕਲੀਨ ਕਰਕੇ ਜੌਬ ਦਿੱਤੀ ਆ, ਕਿੰਨਿਆਂ ਦੀ ਕਾਉਂਸਲਿੰਗ ਹੋਈ ਆ, ਕਿੰਨਿਆਂ ਨੂੰ ਮੋਨੀਟਰ ਕੀਤਾ ਜਾ ਰਿਹਾ, ਉਹ ਸਾਰਾ ਡਾਟਾ ਜਿਹੜਾ ਉਹ ਮਿਸ ਹੈ ਸਾਹਿਬ। ਖੈਰ, ਹੁਣ ਜਿਹੜਾ ਫੇਜ਼ ਟੂ ਹੈ, ਅਸੀਂ ਕੁਝ ਸਵਾਲਾਂ ਦੇ ਨਾਲ ਇਹਨੂੰ ਇੱਥੇ ਹੀ ਛੱਡ ਦਿੰਨੇ ਆ ਕਿ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਪਹਿਲਾ ਫੇਜ਼ ਸੀ ਉਹਦੇ ਵਿੱਚੋਂ ਕੀ ਕੁਝ ਨਿਕਲ ਰਿਹਾ ਹੈ। ਇਵਨ that ਕਿ ਮਾਮੂਲੀ ਮਾਮੂਲੀ ਕੇਸ ਬਣਾਏ ਗਏ, ਖਾਲੀ ਲਿਫਾਫਾ, ਫਲਾਣਾ, ਗੋਲੀਆਂ ਦੇ ਪੱਤੇ ਜਿਹੜੇ ਆਮ ਬੰਦੇ ਲੈ ਕੇ ਜਾਂਦੇ ਆ, ਇਹਨਾਂ ਦਾ ਮਾਮਲਾ ਦਰਜ ਕਰ ਦਿੱਤਾ ਗਿਆ। ਦੋ ਦੋ ਹਜ਼ਾਰ, ਪੰਜ ਪੰਜ ਹਜ਼ਾਰ ਦੀ ਰਾਸ਼ੀ ਨੂੰ ਡਰੱਗ ਮਨੀ ਦੱਸਿਆ ਗਿਆ। ਤੁਹਾਡੇ ਆਪਣੇ ਰਸੂਖਦਾਰ ਪੁਲਿਸ ਮਹਿਕਮੇ ਦੇ ਇਹਨਾਂ ਮਾਮਲਿਆਂ 'ਚ ਪਾਏ ਗਏ, ਜੇਲ੍ਹਾਂ ਦੇ ਵਿੱਚੋਂ ਨੈਟਵਰਕ ਚੱਲਦੇ ਰਹੇ। ਉਹਨਾਂ ਸਾਰੇ ਸਵਾਲਾਂ ਨੂੰ ਅਸੀਂ ਫਿਰ ਨਾਲ ਤੋਰ ਕੇ ਅੱਗੇ ਫੇਜ਼ ਟੂ 'ਚ ਆ ਜਾਂਦੇ ਹਾਂ ਕਿ ਭਾਈ ਤੁਸੀਂ ਡਾਟਾ ਆਪਦੇ ਹਿਸਾਬ ਨਾਲ ਤਾਂ ਦੇ ਦਿੱਤਾ, ਪਰ ਜਿਹੜਾ ਡਾਟਾ